ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੁਰਮਾ, ਤਹਿਸੀਲ ਵੀ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਅੱਜ ਇੱਕ ਯੂਨੀਕ ਜੀ ਗਾਂ ਦਿਖਾਵਾਂਗੇ, ਕਿਉਂਕਿ ਪਹਿਲੀ ਵਾਰ ਦਿਖਾ ਰਿਹਾ ਆਪਣੇ ਚੈਨਲ ਤੇ ਸਾਹੀਵਾਲ। ਇਹਨਾਂ ਦੀ ਕਹਿੰਦੇ ਇੱਕ ਇਲਤ ਹੁੰਦੀ ਆ, ਲਾ ਲਓ ਵੀ ਇਹ ਗਰਮ ਹੁੰਦੀਆਂ, ਪਰ ਜਿਹੜੀ ਇਹ ਗਾਂ ਮੈਂ ਤੁਹਾਨੂੰ ਦਿਖਾਊਂਗਾ ਇਹ ਸੱਜਣੋ ਬਿਲਕੁਲ ਠੰਡੀ ਸੀਲ ਆ। ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਬੱਛੀ ਵਾਲਾ, ਉਸਤਾਦ ਇੱਕ ਵਾਰੀ ਬੱਛੀ ਤੇ ਵੀ ਮਾਰ ਲਿਆ ਕੈਮਰਾ ਉਧਰੋਂ। ਨਾਲ ਇਹਦੇ ਬੱਛੀ ਆ, ਸੂਆ ਹੈਗੀ ਆ ਦੂਜਾ ਤੇ ਹੈਗੀ ਵੀ ਤਾਜੀ ਸੂਈ ਆ ਤੇ ਹੈਗੀ ਵੀ ਯਾਰ ਘਰੇਲੂ ਸੱਜਣ ਕੋਲੇ ਆ, ਕੋਈ ਬਾਈ ਕਹਿੰਦਾ ਵਪਾਰ ਦਾ ਕੰਮ ਨਹੀਂ। ਤੇ ਬਾਕੀ ਆਜੋ ਲਾਣੇਦਾਰ ਨਾਲ ਕਰਾਉਣੇ ਆ ਗੱਲਬਾਤ, ਗਾਂ ਨੂੰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਉਹਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਕੀ ਆ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਢਾਡੀ, ਹਰਬੰਸ ਸਿੰਘ ਢਾਡੀ ਕਹਿੰਦੇ ਨੇ। ਹੱਸ ਪਿਆ ਲਾਣੇਦਾਰ, ਰਿਹਾ ਸ਼ਕੀਨ, ਇਹੀ ਜੀ ਗੱਲ ਨਹੀਂ। ਬਾਰਾਂ ਗਾਉਂਦਾ ਰਿਹਾ ਆਪਦੇ ਜ਼ਮਾਨੇ 'ਚ, ਮਸ਼ਹੂਰ ਆ ਪੂਰਾ, ਕਿਉਂਕਿ ਪੁਰਾਣੇ ਸੱਜਣ ਨੇ ਜਿਹੜੇ ਯਾਰ, ਜਿਹੜਾ ਨੇ ਸੁਣਿਆ ਹਨਾ, ਜਿਹੜੇ ਦੇਖਦੇ ਰਹੇ ਨੇ ਉਹ ਤਾਂ ਪਛਾਣ ਲੈਣਗੇ ਜੀ ਹਨਾ।
ਹਾਂ ਯਾਰ। ਹਾਂ ਹਾਂ ਜੀ। ਪਹਿਲਾਂ ਹਟਿਆਂ ਨੂੰ ਤਾਂ ਤਿੰਨ ਕਿ ਚਾਰ ਸਾਲ ਹੋ ਗਏ ਜਾਣੀ।
ਕਿੰਨੇ ਕੁ ਸਾਲ ਹੋ ਗਏ ਹੁਣ ਹਟੇ ਨੂੰ ਫਿਰ? ਤਿੰਨ ਚਾਰ ਸਾਲ।
ਪਹਿਲਾਂ ਪਹਿਲਾਂ ਤਾਂ ਬਜ਼ੁਰਗਾਂ ਨਾਲ ਬਜ਼ੁਰਗਾਂ ਨਾਲ ਖੜ੍ਹੇ ਦੂਸਰਾ
ਉਹ ਕਦੇ ਕਦੇ ਉੱਠਦਾ ਨਹੀਂ ਦੋ ਜਾਂ ਵੀ ਜਾਈਏ ਨਾ ਹੈ। ਅੱਛਾ, ਨਹੀਂ ਹੁਣ ਨਹੀਂ ਉੱਠਦਾ ਦੋ ਜਾਂ ਮੇਲਾ ਆ ਦੇਖ ਕੇ ਮੇਲਾ ਭਰਿਆ ਹੁੰਦਾ ਕਿਤੇ।
ਆ ਕਈ ਇੱਟਾਂ ਭਰੀਆਂ ਹੋਈਆਂ ਨੇ, ਸੁਣੀ ਜਾਈਦੇ ਹਰ ਵਕਤ ਹੀ।
ਅੱਛਾ, ਆ ਕੈਸ਼ਟਾਂ ਭਰੀਆਂ ਹੋਈਆਂ ਨੇ, ਕਹਿੰਦਾ ਹੁਣ ਆਪਾਂ ਗਾਂ ਵਕਿਆ ਹੋਇਆ ਇੱਕ ਲਾਣੇਦਾਰ ਕੋਲੇ। ਲੈ ਖੋਲ ਕੇ ਤੋਰ ਦੋ ਜੀ। ਸੂਆ ਕਿਹੜਾ ਜੀ ਇਹਦਾ?
ਦੂਜਾ ਜੀ। ਖੁੱਲ ਸੂਈ ਇਹ ਛੱਬੀ ਸਤਾਈ ਦਿਨਾਂ ਦੀ ਹੈ।
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਹੈ ਜੀ? ਛੱਬੀ ਸਤਾਈ ਦਿਨ ਦੀ। ਨਾਲ ਇਹਦੇ ਬੱਛੀ ਆ। ਦੁੱਧ ਕਿੰਨਾ ਤਿਆਰ ਆ ਜੀ ਇਸ ਟਾਈਮ?
ਦੁੱਧ ਗਿਆਰਾਂ ਲੀਟਰ ਦੇਵਾਂਗੇ ਜੀ, ਬਾਰਾਂ ਵੀ ਹੈਗਾ ਯਾਨੀ ਗਿਆਰਾਂ ਕਹਾਂਗੇ।
ਹੈਗਾ ਬਾਰਾਂ, ਉਹ ਗਿਆਰਾਂ ਗਿਆਰਾਂ ਕਹਿ ਕੇ ਵੇਚਾਂਗੇ, ਕਹਿਣ ਦਾ ਭਾਵ ਆ ਹੈਗਾ ਬਾਰਾਂ ਲੀਟਰ ਹੀ ਆ।
ਹਾਂਜੀ ਹਾਂ ਜੀ, ਹਾਂ ਜੀ।
ਲਾਣੇਦਾਰ ਕਹਿੰਦਾ ਗਿਆਰਾਂ ਕਹਿ ਕੇ ਵੇਚਾਂਗੇ। ਤੇ ਟਾਈਮ ਤੁਹਾਨੂੰ ਮੈਂ ਦੱਸ ਦਿੰਦਾ, ਸਮਾਂ ਹੈਗਾ ਦੋ ਵਜੇ ਦਾ। ਉਹ ਹਿਸਾਬ ਨਾਲ ਇਹਦੇ ਲੇਵੇ ਦੀ, ਇਹਦੇ ਹਵਾਨੇ ਦੀ ਜੱਜਮੈਂਟ ਕਰ ਲਿਓ। ਉਹ ਆਰਡਰ ਚੰਗਾ ਦਿਖਾਉਂਦੀ ਆ ਤੇ ਬਾਕੀ ਥਣ ਥੁਣ ਵੀ ਚੰਗਾ ਲੱਗਿਆ। ਤੇ ਜਿਹੜੀ ਤੱਕ ਹੁੰਦੀ ਆ ਯਾਰ ਦੇਸੀ ਨਸਲ ਦੀਆਂ ਗਾਵਾਂ ਦੇ ਆਰਡਰ ਦੀ ਹਨਾ, ਉਹ ਜ਼ਿਆਦਾਤਰ ਅਗਲੇ ਬੰਨੀ ਹੁੰਦੀ ਆ, ਪਿਛਾਂਹ ਵਾਲੇ ਪਾਸੇ ਘੱਟ ਹੁੰਦੀ ਆ।
ਹੌਲੀ ਹੌਲੀ।
ਪਰ ਥਣ ਥੁਣ ਚੰਗਾ ਲੱਗਿਆ। ਉਹ ਬੱਚੇ ਦਾ ਵਾਹਵਾ ਕਰਦੀ ਆ ਨਾ, ਆ ਬੱਚੇ ਦਾ ਚੰਗਾ ਕਰਦੀ ਆ।
ਹਾਂ ਜੀ।
ਨਿਆਣਾ ਨੂਣਾ ਲੈਂਦੀ ਆ ਜੀ?
ਹਾਂ, ਨਿਆਣਾ ਲੈਂਦੀ ਹੈ।
ਬਾ ਮੋੜ ਲਿਆ ਬਾਈ, ਐ ਨੂੰ ਲਿਆ ਆ। ਨਿਆਣਾ ਲਾਣੇਦਾਰ ਕਹਿੰਦਾ ਲੈਂਦੀ ਆ। ਊਂ ਠੰਡੀ ਸੀਲ ਆ, ਲੱਤ ਛੱਡ ਤਾਂ ਨਹੀਂ ਮਾਰਦੀ ਕਿਤੇ ਬਾਲਟੀ ਤੇ ਮਾਰਿਆ ਕਰੇ ਮਹਾ।
ਹਾਂ। ਨਾ ਨਾ, ਜਮਾ ਨਹੀਂ। ਨਾ ਨਾ ਨਾ।
ਹਾਂ ਲੈ ਨੇੜੇ ਜਾ ਕੇ ਇੱਕ ਵਾਰੀ ਲੇਵੇ ਤੇ ਹੱਥ ਉੱਥ ਫੇਰ ਕੇ ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ ਵੀ ਠੰਡੀ ਸੀਲ ਆ ਜਾਂ ਕਿਵੇਂ ਆ। ਹਾਂ ਉਦਾਂ ਹੈਗੀ ਠੰਡੀ ਸੀਲ ਆ, ਸਾਹਮਣੇ ਲਾਣੇਦਾਰ ਕਹਿੰਦਾ ਚੈੱਕ ਕਰਾ ਦਿੰਦਾ, ਧਾਰਾਂ ਵੀ ਮਾਰ ਕੇ ਦਿਖਾ ਦਿੰਦੇ, ਕਹਿੰਦਾ ਇਹੀ ਜੀ ਗੱਲ ਨਹੀਂ।
ਗਏ।
ਹਾਂ ਹੈਗੀ ਠੰਡੀ ਸੀਲ ਆ, ਇਹੀ ਜੀ ਗੱਲ ਨਹੀਂ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਲੈ ਜੂਗਾ ਮਾਰ ਕੇ ਧਾਰਾਂ। ਗਿਆਰਾਂ ਕਨਫਰਮ। ਸੂਆ ਕਿਹੜਾ ਦੱਸਿਆ ਦੀ ਇਹਦਾ?
ਦੂਜਾ ਜੀ।
ਸੂਆ ਪਿਓਰ ਦੂਜਾ। ਪੈਸੇ ਕਿੰਨੇ ਲਵਾਂਗੇ ਇਹਦੀ?
ਪੈਸੇ ਦੇਣ ਲੈਣ ਵਾਲੀ ਗੱਲ ਕਰਾਂ,
ਜਮਾ ਫਿਕਸ ਹੀ ਨਿਬੇੜਦੇ ਕੰਮ।
ਪੰਜਾਹ ਹੀ ਦੇ ਦੇਵਾਂਗੇ।
ਪੰਜਾਹ ਦੀ, ਪੂਰੇ ਪੰਜਾਹ ਹਜ਼ਾਰ ਦੀ।
ਹਾਂ ਹਾਂ ਜੀ।
ਉਹ ਚ ਮਾਨਤਾਨ ਕਰ ਦਿਆਂਗੇ ਆਏ ਗਏ ਸੱਜਣ ਦਾ, ਛੋਟ ਛੱਪਾ ਵੀ ਕਰ ਦਾਂਗੇ।
ਮਾਣ ਤਾਣ ਕਰ ਦਿਓ। ਹਾਂ ਜੀ, ਨਾ ਕਰ ਦਿਆਂਗੇ।
ਆ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਇੱਕ ਸੌ ਉਣੰਜਾ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਇੱਕ ਸੌ ਉਣੰਜਾ।
ਹਾਂਜੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਗੁਰਮਾ, ਤਹਿਸੀਲ ਵੀ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਜਿਹੜੇ ਸੱਜਣ ਨੂੰ ਇਹ ਸਾਹੀਵਾਲ ਗਾਂ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਬਾਈ ਤੋਂ। ਧੰਨਵਾਦ ਜੀ।